ਜਿਹੜੀਆਂ ਭੇਡਾਂ ਘਰਾਂ 'ਚ ਸੁੱਤੀਆਂ, ਜਿਹਨਾਂ ਨੂੰ ਇਹ ਸਾਡਾ ਕੀ ਗਿਆ, ਉਹਨਾਂ ਨੂੰ ਐ ਨਹੀਂ ਪਤਾ ਵੀ ਜਿਹਦਾ ਪੁੱਤ ਚਲ ਜਾਂਦਾ। ਦੇਖਣੀਆਂ ਵਾ। ਅੱਛਾ, ਤੇ ਮੇਰੇ ਫੋਨ ਤੋਂ ਵੀ ਲਾਈਵ ਹੋਣਾ, 5-7 ਹਜ਼ਾਰ ਨੌਜਵਾਨ ਦੇਖ ਲੈਂਦਾ। ਉਹ ਨੌਜਵਾਨੋ, ਭੇਡਾਂ ਨਾ ਬਣੋ, ਪਹੁੰਚੋ ਉੱਥੇ। ਇੱਕ ਨੌਜਵਾਨ ਮਰਿਆ ਵਾ, ਪਤਾ ਲੱਗੇ ਵੀ ਜਿਹੜਾ ਜੇ ਕਿਸੇ ਦਾ ਬੱਚਾ ਜਾਂਦਾ ਤੇ ਕਿੰਨੇ ਕੁ। ਦੂਜੀਆਂ ਜਥੇਬੰਦੀਆਂ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਓਏ ਕੋਈ ਇਹ ਖੇਡ ਨਹੀਂ, ਪੱਲੇ ਕੀ ਰਹਿ ਗਿਆ? ਇਹ ਜਦੋਂ ਆਪਣੇ ਕਿਸੇ ਦੇ ਨਾਲ ਲੱਗਦੀ ਹੈ ਨਾ, ਪਤਾ ਫੇਰ ਲੱਗਦਾ ਵੀ ਹੋਇਆ ਕੀ ਆ। ਸਾਡੇ ਨਿਆਣਿਆਂ ਨੂੰ ਮਜ਼ਾਕ ਬਣਾ ਲਿਆ ਇਹਨਾਂ ਨੇ।
ਟੁੱਟ ਗਏ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ।
ਪਤਾ ਨਹੀਂ ਅਸੀਂ ਆ ਦਿਲ 'ਚ ਦਰਦ ਹੀ ਰੱਖਣੋਂ ਹਟ ਗਏ ਆ। ਪਤਾ
ਹੁਣ ਸਾਰਿਆਂ ਨੂੰ ਬੇਨਤੀ ਹੈ ਜੀ, ਹੱਥ ਬੰਨ੍ਹ ਕੇ ਦਿਨ ਤੇ ਰਾਤ ਲੱਖਾ ਸਾਡੇ ਨਾਲ ਸੀਗਾ। ਰਾਤ ਵੀ ਉਹ ਆਪਣਾ ਫਰਜ਼ ਨਿਭਾ ਰਿਹਾ ਸੀ ਰੋਡ ਦੇ ਉੱਤੇ ਖੜਾ ਹੋ ਕੇ, ਜਦੋਂ ਉਹਨੂੰ ਬਦਲਿਆ ਗਿਆ ਤੇ ਇੰਨੀ ਜ਼ਿਆਦਾ ਮਾੜੀ ਐਂਬੂਲੈਂਸ ਆ ਕੇ ਵਾਪਸ ਗਈਆਂ, ਨਹੀਂ ਚੱਕਦੀ ਸੀ ਐਂਬੂਲੈਂਸ ਕੋਈ ਵੀ, ਕੋਈ ਲਵਾਰੀ ਸੀਗਾ ਆਪ ਟਿੱਪਰਾਂ।
ਸਰੀਆ ਪੈਂਦਾ ਆਪਣੇ ਮਹਾਰਾਸ਼ਟਰ ਤੋਂ ਮਿੱਟੀ ਆਉਂਦੀ ਆ, ਉਹ ਸਰੀਏ ਦੀ ਪੈਂਦੀ, ਉਹ ਵੀ ਮਿਹਨਤ ਚ ਆ। ਇੱਟ ਬਣਦੀ ਆ, ਤਿਆਰ ਹੁੰਦੀ ਆ, ਉਹ ਮੇਰੇ ਹਰ ਨੂੰ GST ਦਾ ਬਿੱਲ ਮਿਲਦਾ। ਸਿਰਫ ਮਿਲਦਾ ਨਹੀਂ, ਇੱਕ ਟਿੱਪਰ ਮਾਫੀਆ ਨੂੰ ਮਿਲ ਦਿੰਦੇ।
ਸਾਰਿਆਂ ਨੂੰ ਮਾਫੀਆ ਕਹੀ ਜਾਂਦੇ ਆ। ਬੈਠਾ ਉਹਦੇ ਦਿਲ ਤੇ ਕੀ ਬੀਤਦੀ ਹੋਊ, ਆਪਾਂ ਨੂੰ ਕਾਹਦਾ ਹਾਸਾ ਚੜਿਆ। ਮੈਂ ਤਾਂ ਉਹ ਮੁੰਡੇ ਨੂੰ ਕਦੀ ਮਿਲਿਆ ਵੀ ਨਹੀਂ ਸੀ, ਫੇਰ ਵੀ ਇੱਥੇ ਦਰਦ ਹੁੰਦੀ ਆ ਦਿਲ ਤੇ ਵੀ ਯਾਰ ਸਾਡਾ ਇੱਕ ਨੌਜਵਾਨ ਚਲ ਗਿਆ। ਤੇ ਵਿੱਚ ਮੁੰਡੇ ਦੰਦ ਕੱਢੀ ਜਾਂਦੇ ਆ। ਉਹ ਸੌਰੀ ਦੇ ਉਹਦੇ ਪਿਓ ਨੂੰ ਪੁੱਛੋ, ਉਹਦੀ ਮਾਂ ਨੂੰ ਪੁੱਛੋ, ਉਹਦੇ ਭਰਾ ਨੂੰ ਪੁੱਛੋ, ਉਹਨਾਂ ਦੇ ਦਿਲ 'ਚ ਕਿੱਦਾਂ ਖਿੱਚ ਪੈਂਦੀ ਹੋਣੀ ਆ।
ਇਹ ਕੋਈ ਮਜ਼ਾਕ ਨਹੀਂ, ਇਹ ਸ਼ਹੀਦੀਆਂ, ਇਹ ਕੁਰਬਾਨੀਆਂ, ਇਹ ਕੋਈ ਮਜ਼ਾਕ ਨਹੀਂ ਹੁੰਦੀਆਂ। ਇੱਥੇ ਕਮੇਡੀ ਕਲਾਕਾਰ ਨਹੀਂ ਲੱਗਣ ਲੱਗੇ ਸਰਕਾਰ। ਯਾਰ, ਨੌਜਵਾਨ ਮੁੰਡਾ ਸ਼ਹੀਦ ਹੋਇਆ, ਇੱਕ ਵੀ ਪਹਿਲੀ ਗੱਲ ਤਾਂ ਇਹ ਵੀ ਜਦੋਂ 3 ਦਿਨ ਤੋਂ ਨੌਜਵਾਨਾਂ ਨੇ ਟਿੱਪਰਾਂ ਦੀ ਹੜਤਾਲ ਰੱਖੀ ਸੀ, 3 ਦਿਨਾਂ ਤੋਂ ਉਹਨਾਂ ਦੀ ਗੱਲ ਹੀ ਨਹੀਂ ਸੁਣੀ, ਕਿਸੇ ਨੇ ਪੁੱਛਿਆ ਹੀ ਨਹੀਂ ਵੀ ਟਿੱਪਰਾਂ ਵਾਲਿਆਂ ਤੋਂ ਕੀ ਰੌਲਾ। ਚਲੋ ਵੀ ਛੱਡੋ, ਜੇ ਮੁੰਡੇ ਨੌਜਵਾਨ ਧਰਨੇ ਤੇ ਸਾਈਡ ਤੇ ਬੈਠੇ ਆ, ਉਹ ਕਿਹੜਾ ਸੜਕ ਦੇ ਵਿੱਚ ਬੈਠੇ ਸੀ? ਸਾਈਡ ਤੇ ਬੈਠੇ ਸੀ ਨਾ। ਉਹ ਕੀ ਉੱਥੇ ਵਿਚਾਰੇ ਮੰਗਦੇ ਸੀ? ਇਹੀ ਮੰਗਦੇ ਸੀ, ਸਾਡੇ ਨਾਲ ਧੱਕਾ ਨਾ ਕਰੋ। ਤੇ ਉਹ ਇੰਨਾ ਕੁ ਤੰਗੀ ਕਰੀ ਦੇਈ ਜਾਂਦੇ, ਜਿਹੜਾ ਪੈਸੇ ਨਹੀਂ ਦਿੰਦਾ, ਇਹ ਜੀ ਟਿੱਪਰ ਮਾਫੀਆ ਜੀ, ਇਹ ਬੱਸ ਮਾਫੀਆ ਜੀ, ਇਹ ਟੂਲ ਮਾਫੀਆ ਜੀ, ਇਹ ਫਲਾਣਾ ਮਾਫੀਆ ਜੀ, ਮਾਫੀਆ। ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋ ਗਿਆ, ਘਰੇ ਬੈਠੇ ਦੰਦ ਕੱਢੀ ਜਾਂਦੇ ਆ। ਅੱਧੇ ਕੁ ਦਿਨ ਚਲੋ ਨਹੀਂ, ਉਹਦੇ ਪਰਚਾ ਹੋ ਜੂ, ਪਰਚਾ ਹੋ ਜੂ। ਉਹ ਭੇਡੋ, ਜੇ ਕਿਸੇ ਦੇ ਪੁੱਤ ਕਰਕੇ ਪਰਚਾ ਹੋ ਜੂ ਤੇ ਰਹਿੰਦੀ ਦੁਨੀਆ ਤੱਕ ਤੁਹਾਡਾ ਨਾਂ ਹੋਊ। ਅਣਖੀ ਤੇ ਸੂਰਮੇ।
ਸਾਡੇ ਤੇ ਅਤਿਆਚਾਰ ਕਰਨ ਆ ਜਾਂਦੇ ਆ। ਪੂਰੀ ਪੂਰੀ ਰਾਤ ਅਸੀਂ ਟਿੱਪਰ ਵਾਲੇ ਮਿਹਨਤ ਕਰਦੇ, ਸਾਡੇ ਨਾਲ ਡਰਾਈਵਰ, ਅਸੀਂ ਕਿਰਤੀ ਲੋਕ ਆ। ਇਹ ਸਰਕਾਰਾਂ ਨੂੰ ਟੈਕਸ ਨਹੀਂ ਰਹਿ ਗਿਆ, ਮਾਫੀਆ ਨਹੀਂ ਰਹਿ ਗਿਆ ਕਿ ਮਾਫੀਆ ਚਲਾ ਲਈਏ, ਲੁੱਟ ਕੇ ਖਾ ਲਈਏ। ਕਿਸੇ ਨੇ ਵੀ ਸਾਡੀ ਬਾਤ ਨਹੀਂ ਪੁੱਛੀ। ਹੁਣ ਪ੍ਰਸ਼ਾਸਨ ਇੱਥੇ ਲੈਣ ਕੀ ਆਇਆ? ਹੱਲੇ ਤੱਕ ਕੋਈ ਵੀ ਨੁਮਾਇੰਦਾ ਸਰਕਾਰ ਦਾ ਨਹੀਂ ਆਇਆ। ਹਰ ਦੂਰ ਲਾਹਨਤ ਇਹੋ ਜਿਹੀ ਸਰਕਾਰ ਦੇ, ਜਿਹਨੂੰ ਪਤਾ ਹੀ ਨਹੀਂ ਕਿ ਕਿਸ ਮਾਂ ਦਾ ਪੁੱਤ ਚਲ ਗਿਆ। ਜਿਹੜਾ ਪਿਓ ਦਾ ਪੁੱਤ ਚਲ ਗਿਆ, ਉਹਨੂੰ ਪੁੱਛ ਕੇ ਦੇਖੇ। ਇਹ ਮੇਰਾ ਭਰਾ ਸੀਗਾ, ਸਾਡਾ ਭਤੀਜਾ ਚਲ ਗਿਆ, ਸਾਨੂੰ ਕੋਈ ਪੁੱਛ ਕੇ ਦੇਖੇ। ਅਸੀਂ ਰਾਤ ਦੇ ਦੌੜੇ ਪਏ ਆ, ਪਰ ਇਸ ਸਰਕਾਰਾਂ ਨੂੰ ਕੋਈ ਨਹੀਂ ਫਰਕ। ਮੰਤਰੀਆਂ ਦਾ ਕੁਛ ਵੀ ਹੋਵੇ, ਮੰਤਰੀ ਮਾਰਿਆ, ਬਿਮਾਰ ਹੋਏ ਨਾ, ਝੱਟ ਲੋਕੀ ਪਤਾ ਲੈਣ ਚੱਲ ਜਾਂਦੇ ਆ। ਕਿਉਂ ਅੱਜ ਸਾਡਾ ਪੁੱਤਰ ਮਰਿਆ, ਸਾਡਾ ਭਤੀਜਾ ਮਰਿਆ, ਕਿਸੇ ਨੂੰ ਕੋਈ ਤਰਸ ਨਹੀਂ। ਜਰਾ ਹੱਦ ਹੋ ਗਈ, ਕਿੰਨੀ ਪਬਲਿਕ, ਕਿੰਨੀ ਦੁਨੀਆ ਆ ਦੇਖੋ ਮੁਸ਼ਕਲ ਚ ਬੈਠੀ ਆ, ਇੰਨੀ ਗਰਮੀ ਚ ਬੱਚੇ ਵੀ ਬੈਠੇ ਨੇ ਬੱਸਾਂ 'ਚ, ਮਾਵਾਂ। ਉਹ ਪ੍ਰਜਾ ਚਲਾਉਂਦੇ ਸੀਗੇ, ਉਹ ਕਹਿੰਦੇ ਪ੍ਰਜਾ ਜਿਹੜੀ ਹੈ ਨਾ ਸਾਡੀ ਜਿੰਦ ਜਾਨ ਆ, ਪ੍ਰਜਾ ਬਚੇਗੀ ਤੇ ਰਾਜਾ ਬਚੇਗਾ। ਹੁਣ ਕਹਿੰਦੇ ਰਾਜਾ ਬਚੇਗਾ, ਪ੍ਰਜਾ ਮਰੇਗੀ। ਇਹ ਰਾਜੇ ਜਿਹੜੇ ਸਾਡੇ ਤੇ ਏਦਾਂ ਦਾ ਕਹਿਰ ਕਰਦੇ ਪਏ ਆ ਨਾ, ਕੋਈ ਪੁੱਛਣ ਵਾਲੀ ਗੱਲ ਹੀ ਨਹੀਂ। ਅਸੀਂ ਲੋਕ ਇੰਨੇ ਕੁ ਮਤਲਬੀ ਹੋ ਗਏ ਨਾ, ਇੱਕ ਦਾ ਸੱਟ ਲੱਗੇ ਨਾ, ਅਸੀਂ ਵੀਡੀਓ ਬਣਾ ਲੈਂਦੇ ਆ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜੀ ਰਾਤ ਘਟਨਾ ਵਾਪਰੀ ਆ, ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਇੱਕ ਪਰਿਵਾਰ ਦਾ ਜੀਅ ਚਲੇ ਗਿਆ, ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ। ਇਹ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ। ਮੇਰੀ ਪੰਜਾਬ ਪੁਲਿਸ ਦੀ ਉਸ ਪਰਿਵਾਰ ਨਾਲ ਪੂਰੀ ਹਮਦਰਦੀ ਆ। ਜਿੱਥੇ ਵੀ ਸਾਡੀ ਲੋੜ ਪਏਗੀ, 24 ਘੰਟੇ ਸਾਨੂੰ ਆਵਾਜ਼ ਮਾਰਨਗੇ, ਅਸੀਂ ਉਸ ਪਰਿਵਾਰ ਨਾਲ ਖੜਾਂਗੇ। ਇਹ ਮੈਂ ਨਿੱਜੀ ਤੌਰ ਤੇ ਉਹਨਾਂ ਨੂੰ ਆਪਣੇ ਵੱਲੋਂ ਦਿਲਾਸਾ ਦਵਾਉਣਾ ਹੈ। ਦੂਜੀ ਜੋ ਕੁਝ ਕੁ ਮੰਗਾਂ ਆ, ਇਹ ਕਈ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀਆਂ, ਕੁਝ ਮਾਈਨਿੰਗ ਨਾਲ ਸੰਬੰਧਿਤ ਆ, ਕੁਝ ਸਾਡੇ ਨਾਲ ਸੰਬੰਧਿਤ ਆ, ਕੁਝ ਸਿਵਲ ਪ੍ਰਸ਼ਾਸਨ ਨਾਲ ਸੰਬੰਧਿਤ ਆ। ਇਹ ਤੁਹਾਡੇ ਲੀਡਰ ਸਾਹਿਬਾਨ ਨਾਲ ਮੇਰੀ ਗੱਲ ਹੋ ਗਈ ਆ। ਕੁਛ ਇੱਕ ਸਾਡੇ ਲੈਵਲ ਤੇ ਮੰਨੀਆਂ ਜਾਣ ਵਾਲੀਆਂ ਆ, ਕੁਛ ਉੱਪਰ ਹਾਇਰ ਲੈਵਲ ਤੇ ਆ, ਕੁਛ ਸਰਕਾਰ ਲੈਵਲ ਤੇ ਆ।
ਜਿੱਦਾਂ ਸੋਨੂ ਭਾਜੀ ਨੇ ਦੱਸਿਆ, ਅਸੀਂ ਤੁਹਾਡੀਆਂ ਹਰ ਇੱਕ ਗੱਲ ਪ੍ਰਸ਼ਾਸਨ ਤੱਕ ਪਹੁੰਚਾ ਦਿਆਂਗੇ। ਜਿਹੜੀ ਸਾਡੇ ਲੈਵਲ ਤੇ ਕਰਨ ਵਾਲੀ, ਉਹ ਮਾਈਨਿੰਗ ਵਾਲੇ ਖੜੇ, ਇਹਨਾਂ ਨੂੰ ਹਦਾਇਤ ਕਰ ਦਿੱਤੀ ਹੈ। ਜੋ ਸਾਡੇ ਲੈਵਲ ਤੇ ਕਰਨ ਵਾਲੀ ਆ, ਸਾਡੇ ਲੈਵਲ ਤੇ ਥਾਣੇ ਕਰਨ ਵਾਲੀ ਆ, ਉਹ ਅਸੀਂ ਕਰ ਦਿਆਂਗੇ। ਜੋ ਸਾਡਾ ਇੰਸ਼ੋਰੈਂਸ ਦਾ ਹੋਊਗਾ, ਉਹ ਕਰ ਦਿਆਂਗੇ। ਜੋ ਸਰਕਾਰ ਤੋਂ ਹੋਣੀ ਆ, ਉਹ ਅਸੀਂ ਇਦਾਂ ਆ ਜੋ ਕੁਝ ਤੁਹਾਡੇ ਨਾਲ ਵਾਅਦਾ ਕਰਕੇ ਜਾਵਾਂਗੇ, ਇਦਾਂ ਹੀ ਸਰਕਾਰ ਨੂੰ ਦੱਸ ਦਿਆਂਗੇ ਤੇ ਨਾਲ ਪੁਰਜ਼ੋਰ ਅਪੀਲ ਵੀ ਕਰਾਂਗੇ ਤੇ ਸਰਕਾਰ ਜਿਹੜੀਆਂ ਮੰਗਾਂ ਉਹਨਾਂ ਨੂੰ ਮੰਨੇ।
ਠੀਕ।
ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਕਿ ਸਰਕਾਰ ਤੱਕ ਅਸੀਂ ਪਹੁੰਚਦਾ ਕਰਾਂਗੇ, ਜੋ ਵੀ ਸਾਡੀ ਡਿਊਟੀ ਬਣਦੀ ਉਹ ਅਸੀਂ ਪੂਰੀ ਕਰਾਂਗੇ।
ਸਿਫਾਰਿਸ਼ ਕਰਾਂਗੇ ਮੰਗਣ ਦੀ ਯਾਰ।
ਓਕੇ, ਠੀਕ ਹੈ ਜੀ, ਧੰਨਵਾਦ, ਧੰਨਵਾਦ।
ਰੋਡ ਬੰਦ ਕਰਾਂਗੇ ਜੀ।
ਠੀਕ, ਧੰਨਵਾਦ। ਭਾਈ ਅੱਗੇ ਆ। ਇੱਕ ਮਿੰਟ ਜੀ। ਚਲੋ, ਠੀਕ ਹੈ ਜੀ, ਓਕੇ।
ਇੱਕ ਤਾਂ ਮੈਨੂੰ ਬੜਾ ਹੀ ਦੁੱਖ ਲੱਗ ਰਿਹਾ ਵਾ, ਸਾਡਾ ਇੱਕ ਬੱਚਾ 27 ਸਾਲ ਦਾ ਸੀਗਾ, ਜਿਹੜਾ ਕਿ ਉਹਦੇ ਆਪਣੇ ਖੁਦ ਦੇ ਪੰਜ ਟਿੱਪਰ ਸੀਗੇ। ਉਹ ਵਿਚਾਰਾ ਧਰਨੇ ਵਿੱਚ ਬੈਠਿਆ ਸੀ ਤੇ ਮਤਲਬ ਕਿ ਟਿੱਪਰ ਦੇ ਨਾਲ ਹੀ ਕੁਚਲਿਆ ਗਿਆ। ਹਾਂ, ਟੈਂਕਰ ਦੇ ਨਾਲ ਕੁਚਲਿਆ ਗਿਆ ਬੱਚਾ। ਉਹਦਾ ਬਾਪ ਵੀ ਅੱਜ ਧਰਨੇ ਵਿੱਚ ਬੈਠਾ ਹੋਇਆ ਵਾ। ਨੌਜਵਾਨ ਜਿਹਦਾ ਬੱਚਾ ਚਲੇ ਜਾਵੇ, ਸਰਕਾਰ ਕੁਛ ਸੁਣਵਾਈ ਨਹੀਂ ਕਰ ਰਹੀ। ਔਰ ਦੋ ਬੱਚੇ ਫੱਟੜ ਹੋ ਗਏ ਬੁਰੀ ਤਰ੍ਹਾਂ। ਔਰ ਇਹਨਾਂ ਟਿੱਪਰ ਟਰਾਂਸਪੋਰਟ ਵਾਲੇ ਆ, ਇਹਨਾਂ ਦੀ ਆਪਣੀ ਮੰਗ ਆ, ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਵਾ। ਉਹ ਮਤਲਬ ਕਿ ਕਿਸੇ ਦੇ ਪੰਜ ਟਿੱਪਰ ਆ, ਕਿਸੇ ਦਾ ਇੱਕ ਟਿੱਪਰ ਆ, ਕੋਈ ਡਰਾਈਵਰ ਆ। ਜੇ ਉਹ ਆਪਣੀਆਂ ਮੰਗਾਂ, ਆਪਣੇ ਹੱਕ ਮੰਗਦੇ ਪਏ ਆ, ਮੈਂ ਚਾਹੁੰਦੀ ਹਾਂ ਸਰਕਾਰ ਨੂੰ ਉਹਨਾਂ ਨੂੰ ਦੇ ਦੇਣੇ ਚਾਹੀਦੇ, ਇਹਨਾਂ ਨੂੰ ਧਰਨੇ ਤੋਂ ਉਠਾਉਣਾ ਚਾਹੀਦਾ ਵਾ। ਇਹਨਾਂ ਦੀ
4 ਦਿਨ ਹੋ ਗਏ, 4 ਦਿਨ ਹੋ ਗਏ, ਇੱਥੇ ਕੋਈ ਵੀ ਸਰਕਾਰੀ ਨੁਮਾਇੰਦਾ ਕੋਈ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਮਤਲਬ ਕਿ
ਮੇਰੇ ਵੀਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ ਵੀ ਬਹਿ ਜਾਓ। ਆਪਾਂ ਕੋਈ ਕਿਸੇ ਕਲਾਕਾਰ ਦਾ ਪ੍ਰੋਗਰਾਮ ਨਹੀਂ ਦੇਖਣਾ ਹੈ, ਨਾ ਆਪਾਂ ਇੱਥੇ ਕੋਈ ਉਦਾਂ ਦਾ ਰੋਸ ਮੁਜ਼ਾਹਰਾ ਕਰਨਾ ਵੀ ਗੱਲ ਜ਼ਮੀਨਾਂ ਦੀ ਆ ਜਾਂ ਗੱਲ ਉਹਦੇ ਇੱਕ ਨੌਜਵਾਨ ਆਗੂ ਬੀਕੇਯੂ ਕ੍ਰਾਂਤੀਕਾਰੀ ਤੇ ਸ਼ੇਰੇ ਪੰਜਾਬ ਟੂਲ ਪਲਾਜ਼ਾ ਪੰਜਾਬ ਦਾ ਪ੍ਰਧਾਨ ਜੀ।
ਇਹ ਚਾਹੀਦਾ ਵਾ, ਸਰਕਾਰ ਨੂੰ ਚਾਹੀਦਾ ਇਹਨਾਂ ਦੇ ਕੋਲ ਆਉਣ, ਇਹਨਾਂ ਦੀ ਗੱਲਬਾਤ ਸੁਣਨ ਤੇ ਇਹਨਾਂ ਦੀ ਸਮੱਸਿਆ ਨੂੰ ਸੁਲਝਾਉਣ।
ਇਹ ਜਿਹੜੇ ਟਿੱਪਰ ਯੂਨੀਅਨ ਵਾਲੇ ਸਾਡੇ ਭਰਾ ਵਾ, ਜੋ ਇਹ ਘਟਨਾ ਰਾਤ ਹੋਈ ਆ, ਇਹ ਸਰਕਾਰ ਵੱਲੋਂ ਕੀਤਾ ਹੋਇਆ ਕਤਲ ਆ ਜੀ। ਜਦੋਂ ਸਰਕਾਰ ਨੂੰ ਪਤਾ ਸੀ 3 ਦਿਨ ਤੋਂ ਨੌਜਵਾਨ ਹੜਤਾਲ ਤੇ ਬੈਠੇ ਇੱਥੇ, ਤੇ ਇਹਨਾਂ ਦੀ ਸੁਰੱਖਿਆ ਵਾਸਤੇ ਕਿਉਂ ਨਹੀਂ ਬੈਰੀਕੇਡ ਲਾਏ ਗਏ? ਇਹ ਨੌਜਵਾਨਾਂ ਦਾ ਕਤਲ ਆ। ਸਰਕਾਰ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਤਲ ਕਰ ਰਹੀ ਆ। ਸਵੇਰ ਰਾਤ ਦਾ ਕਤਲ ਹੋਇਆ ਵਾ, ਅੱਜ ਤੱਕ ਕੋਈ ਡੀਸੀ, ਕੋਈ ਐਸਐਸਪੀ, ਕੋਈ ਐਸਡੀਐਮ ਇੱਥੇ ਪਹੁੰਚਿਆ ਨਹੀਂ। ਇਹ ਸਾਰੀ ਪੰਜਾਬ ਦੇ 92 ਦੇ 92 ਐਮਐਲਏ ਕੇਜਰੀਵਾਲ ਦੀ ਜਿਹੜੀ ਪੁਸ਼ਤ ਪਨਾਹੀ ਉਹਦੇ ਚ ਲੱਗੇ ਆ। ਇਹਨਾਂ ਨੂੰ ਪੰਜਾਬ ਦੇ ਲੋਕਾਂ ਦਾ, ਨੌਜਵਾਨਾਂ ਦਾ ਕੋਈ ਫਿਕਰ ਨਹੀਂ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ 24 ਘੰਟੇ ਦੇ ਅੰਦਰ ਜੇ ਬੱਚੇ ਨੂੰ ਇਨਸਾਫ ਨਾ ਮਿਲਿਆ ਤੇ ਪੂਰਾ ਪੰਜਾਬ ਬੰਦ ਕੀਤਾ ਜਾਊਗਾ।
ਠੀਕ ਹੈ। ਤੇ 4 ਦਿਨ ਤੋਂ ਬੈਠੇ ਤੇ ਕੋਈ ਵੀ ਇੱਥੇ ਨਾ ਵੀ ਕੋਈ ਨੁਮਾਇੰਦਾ ਹੈ, ਕੋਈ ਵੀ ਨਹੀਂ ਆਇਆ, ਕੀ ਕਹਿਣਾ ਚਾਹੁੰਦੇ ਹੋ?
4 ਦਿਨ ਹੋ ਗਏ ਜੀ ਸਾਡੇ ਜਿਹੜੇ ਟਿੱਪਰ ਯੂਨੀਅਨ ਦੇ ਪ੍ਰਧਾਨ, ਡਰਾਈਵਰ ਕੰਡਕਟਰ ਇੱਥੇ ਬੈਠਿਆਂ ਨੂੰ। ਕੋਈ ਬੰਦਾ ਖਬਰ ਲੈਣ ਤਾਂ ਛੱਡੋ, ਕਿਸੇ ਨੂੰ ਮਿਲਣ ਨਹੀਂ ਆਇਆ, ਨਾ ਬੈਰੀਗੇਟ ਹੀ ਕੀਤਾ। ਕੋਈ ਲੋਕਲ ਏਐਸਆਈ, ਐਸਐਚਓ ਤੱਕ ਨਹੀਂ ਆਇਆ।
ਸੋ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹਾ ਧੱਕਾ ਕਿਸੇ ਹੋਰ ਨੌਜਵਾਨਾਂ ਨਾ ਹੋਵੇ। ਜਿਹੜਾ ਇਹ ਮਾਂ ਦਾ ਪੁੱਤ ਮਰ ਗਿਆ, ਇਹ ਵਾਪਸ ਨਹੀਂ ਆਉਣਾ, ਪਰ ਕੋਈ ਹੋਰ ਪੁੱਤ ਨਾ ਮਰੇ। ਧੰਨਵਾਦ ਜੀ।
ਕਹਿਣਾ ਚਾਹੁੰਦੇ ਅੱਜ ਜਿਹੜਾ ਧਰਨਾ ਲੱਗਾ?
ਜੋ ਇਹ ਟਿੱਪਰ ਯੂਨੀਅਨ ਹੈਗੀਆਂ, ਇਹਨਾਂ ਦੀਆਂ ਕੁਛ ਇੱਕ ਡਿਮਾਂਡਸ ਹੈਗੀਆਂ ਆ। ਉਹ ਡਿਮਾਂਡ ਨੂੰ ਲੈ ਕੇ ਪਿਛਲੇ 3 ਦਿਨ ਤੋਂ ਇਹ ਧਰਨਾ ਦੇ ਰਹੇ ਆ, ਜੋ ਸਾਡੇ ਡਿਸਟ੍ਰਿਕਟ ਦੇ ਵਿੱਚ ਤਿੰਨ ਲੋਕੇਸ਼ਨ ਤੇ ਧਰਨਾ ਚੱਲ ਰਿਹਾ। ਸਾਡੇ ਇੱਥੇ ਗਿੱਲ ਫਾਰਮ ਲਾਗੇ ਚੱਲਦਾ ਸੀ। ਰਾਤ ਇੱਕ ਮਾੜੀ ਘਟਨਾ ਵਾਪਰ ਗਈ ਆ। ਜਿਹੜੇ ਆਪਣੇ ਧਰਨੇ ਤੇ ਬੈਠੇ ਸੀ ਮੈਂਬਰ, ਉਹਨਾਂ ਵਿੱਚੋਂ ਇੱਕ ਜਿਹੜਾ ਮੈਂਬਰ ਦੀ ਡੈਥ ਹੋ ਗਈ ਆ ਉਹ ਕਿਸੇ ਟੈਂਕਰ ਦੇ ਥੱਲੇ ਆਉਣ ਕਾਰਨ, ਜੋ ਕਿ ਬੜੀ ਮੰਦਭਾਗੀ ਘਟਨਾ ਆ। ਉਹਦੇ ਸਬੰਧ ਵਿੱਚ ਟਿੱਪਰ ਵਾਲਿਆਂ ਦੇ ਮਨਾਂ ਦੇ ਵਿੱਚ ਰੋਸ ਸੀਗਾ ਜਾਂ ਕੁਛ ਇੱਕ ਇਹਨਾਂ ਦੀਆਂ ਮੰਗਾਂ ਪੈਂਡਿੰਗ ਚੱਲੀਆਂ ਆ ਰਹੀਆਂ, ਉਹ ਮੰਗਾਂ ਨੂੰ ਲੈ ਕੇ ਰੋਸ ਸੀਗਾ। ਉਸ ਕਰਕੇ ਇਹਨੀ ਆਪਣਾ ਇੱਕ ਸੰਕੇਤਕ ਪ੍ਰਦਰਸ਼ਨ ਸੜਕ ਤੇ ਕੀਤਾ ਸੀ। ਜੋ ਤਹਿਸੀਲਦਾਰ ਸਾਹਿਬ ਆਏ ਆ, ਡਿਊਟੀ ਮੈਜਿਸਟ੍ਰੇਟ ਸੁਖਪ੍ਰੀਤ ਜੀ ਆਏ, ਐਸਐਚਓ ਸਾਹਿਬ ਖੜੇ ਆ, ਸਾਡੀ ਇਹਨਾਂ ਨਾਲ ਗੱਲਬਾਤ ਹੋਈ ਆ ਬੜੇ ਸੁਖਾਵੇਂ ਮਾਹੌਲ 'ਚ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਮੰਗਾਂ ਸਾਡੇ ਲੈਵਲ ਤੇ ਆਪਾਂ ਹੁਣੇ ਲਾਗੂ ਕਰਾ ਦਿੰਦੇ ਆ, ਜਿਹੜੀਆਂ ਕੋਈ ਡਿਸਟ੍ਰਿਕਟ ਲੈਵਲ ਤੇ ਜਾਂ ਗਵਰਨਮੈਂਟ ਲੈਵਲ ਤੇ ਆ, ਉਹ ਆਪਾਂ ਇਹਨਾਂ ਨੂੰ ਉੱਪਰ ਸਿਫਾਰਿਸ਼ ਕਰਾਂਗੇ ਕਿ ਮੰਨੀਆਂ ਜਾਣ। ਉਹਨੀ ਸਾਡਾ ਸਹਿਯੋਗ ਦਿੱਤਾ ਆ, ਆਪਣਾ ਧਰਨਾ ਚੱਕ ਲਿਆ, ਇਸ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹਨੀ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ, ਇਸ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਧਰਨਾ ਲੱਗਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜੀ, ਮੇਰਾ ਨਾਮ ਦੀਪਕ ਛਾਬੜਾ ਹੈ। ਮੈਂ ਜੇਈ ਹਾਂ ਜੀ ਮੁਕੇਰੀਆਂ ਸਬ ਡਿਵੀਜ਼ਨ ਮਾਈਨਿੰਗ ਦੇ ਵਿੱਚ। ਤੇ ਅੱਜ ਦੇ ਧਰਨੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੋ ਵੀ ਇਹ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਬਹੁਤ ਵੱਡਾ ਨੁਕਸਾਨ ਹੋਇਆ ਉਹਨਾਂ ਦਾ ਤੇ ਅਸੀਂ ਬਹੁਤ ਮਨੋਂ ਦੁੱਖ ਹੈ ਸਾਨੂੰ ਵੀ ਇਸ ਚੀਜ਼ ਦਾ। ਤੇ ਅੱਜ ਅਸੀਂ ਹੁਣ ਧਰਨੇ ਦੇ ਮੌਕੇ ਤੇ ਸਾਨੂੰ ਬੁਲਾਇਆ ਗਿਆ ਸੀਗਾ, ਅਸੀਂ ਇਸ ਮੌਕੇ ਤੇ ਪਹੁੰਚੇ ਤੇ ਬਹੁਤ ਹੀ ਸ਼ਾਂਤੀ ਨਾਲ ਇਹ ਧਰਨਾ ਲਗਾਇਆ ਜਾ ਰਿਹਾ ਸੀ ਤੇ ਪ੍ਰਸ਼ਾਸਨ ਨੂੰ ਆਪਦਾ ਮੰਗ ਪੱਤਰ ਦੇਣ ਦੇ ਬਾਅਦ ਧਰਨਾ ਜਿਹੜਾ ਹੈ ਉਹ ਚੁੱਕ ਵੀ ਲਿਆ ਗਿਆ। ਤੇ ਜੋ ਵੀ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈ, ਇਸ ਮੰਗ ਪੱਤਰ ਨੂੰ ਅਸੀਂ ਆਪਦੇ ਉੱਚ ਅਧਿਕਾਰੀਆਂ ਦੇ ਨਾਲ ਸਾਂਝਾ ਕਰਾਂਗੇ, ਉੱਪਰ ਤੱਕ ਪਹੁੰਚਾਵਾਂਗੇ ਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹਨਾਂ ਦੀ ਪੁਰਜ਼ੋਰ ਅਪੀਲ ਵੀ ਕਰਾਂਗੇ ਕਿ ਇਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਵੇ।
ਤੇ ਜੇ ਕਿਤੇ ਅਸੀਂ ਗੱਲ ਕਰੀਏ, ਇਹਨਾਂ ਦੀ ਇਹੀ ਮੰਗ ਆ ਵੀ ਸਾਡੇ ਜਿਹੜੇ ਚਲਾਨ ਆ ਉਹ ਨਜਾਇਜ਼ ਹੁੰਦੇ, ਉਹ ਸਹੀ ਹੁੰਦੇ ਜਾਂ ਗਲਤ ਹੁੰਦੇ ਜਿਹੜੇ ਚਲਾਨ?
ਜੀ, ਇਸ ਤੇ ਟਿੱਪਣੀ ਕਰਨਾ ਮੇਰਾ ਇਸ ਟਾਈਮ ਤੇ ਬਣਦਾ ਨਹੀਂ, ਕਿਉਂਕਿ ਇਹ ਪ੍ਰਸ਼ਾਸਨਿਕ ਜਿਹੜੀ ਚੀਜ਼ ਹੈ, ਰੂਲ ਜਿਹੜੇ ਹੈ, ਅਸੀਂ ਤੇ ਦੇਖੋ ਜੀ ਮੁਲਾਜ਼ਮ ਹੈਗੇ ਆ, ਜੇਈ ਪੱਧਰ ਦਾ ਮੈਂ ਮੁਲਾਜ਼ਮ ਹਾਂ, ਸਾਨੂੰ ਜਿਹੜੇ ਰੂਲ ਜਿਹੜੀਆਂ ਗਾਈਡਲਾਈਨ ਹੁੰਦੀਆਂ, ਅਸੀਂ ਉਹਨਾਂ ਨੂੰ ਫੋਲੋ ਅਪ ਕਰਦੇ ਹਾਂ।
ਤੁਹਾਡਾ ਕਹਿਣਾ ਵੀ ਤੁਸੀਂ ਜਿਹੜੇ ਤੁਹਾਡੇ ਇਹ ਜਿਹੜਾ ਇਲਜ਼ਾਮ ਆਪਣੇ ਪ੍ਰਸ਼ਾਸਨ
ਹਾਂਜੀ।
ਜਿਹੜਾ ਮੰਗ ਪੱਤਰ ਦਿੱਤਾ ਆਪਣੇ ਪ੍ਰਸ਼ਾਸਨ ਤੱਕ ਦੋਗੇ?
ਹਾਂਜੀ, ਜ਼ਰੂਰ। ਜੋ ਮੰਗ ਪੱਤਰ ਦਿੱਤਾ ਗਿਆ ਹੈ ਜੀ ਜਥੇਬੰਦੀਆਂ ਵੱਲੋਂ, ਉਹਨੂੰ ਅਸੀਂ ਪ੍ਰਸ਼ਾਸਨ ਨਾਲ